ਹਾਂਜੀ, ਸਟਾਰਟ। ਸ਼ਬਦ ਗੁਰੂ ਨਾਨਕ ਸਾਹਿਬ ਨੇ ਅਰਬੀ ਭਾਸ਼ਾ ਤੋਂ ਲਿਆ ਅਤੇ ਇਸ ਨੂੰ ਦਾਰਸ਼ਨਿਕ ਮਹੱਤਵ ਅਤੇ ਅਰਥ ਪ੍ਰਦਾਨ ਕੀਤੇ ਹਨ। ਡੰਡੇ। ਇਹ ਅਰਥ ਕੁਝ ਹੱਦ ਤੱਕ ਵੱਖ-ਵੱਖ ਭਾਵਾਂ ਵਿੱਚ ਸਦੀਆਂ ਪੁਰਾਣੇ ਭਾਰਤੀ ਸ਼ਬਦਾਂ ਪ੍ਰਕਿਰਤੀ ਅਤੇ ਮਾਇਆ ਰਾਹੀਂ ਹੀ ਦਰਸਾਏ ਜਾ ਰਹੇ ਹਨ। ਡੰਡੇ। ਅਰਬੀ ਭਾਸ਼ਾ ਦੇ ਕੁਦਰਤ ਸ਼ਬਦ ਦਾ ਮੂਲ ਅਰਥ ਹੈ ਤਾਕਤ ਜਾਂ ਸ਼ਕਤੀ। ਡੰਡੇ। ਤੁਰਕੀ ਭਾਸ਼ਾ ਵਿੱਚ ਇਸ ਸ਼ਬਦ ਦੇ ਅਰਥ ਹਨ ਸ਼ਕਤੀ, ਮਜ਼ਬੂਤੀ, ਪਰਮਾਤਮਾ ਦੀ ਸਰਵ ਸ਼ਕਤੀਮਾਨਤਾ ਅਤੇ ਰਚਨਾ। ਡੰਡੇ। ਫਾਰਸੀ ਵਿੱਚ ਇਹ ਪਦ ਸ਼ਕਤੀ, ਸਮਰੱਥਾ, ਪਰਮਾਤਮਾ ਦੀ ਸੱਤਾ, ਰਚਨਾ, ਬ੍ਰਹਿਮੰਡ, ਸੁਭਾਅ ਲਈ ਵਰਤਿਆ ਜਾ ਰਿਹਾ ਹੈ। ਡੰਡੇ। ਅਰਬੀ ਭਾਸ਼ਾ ਵਿੱਚ ਕੁਦਰਤ ਪਦ ਉਹਨਾਂ ਲਈ ਵਰਤਿਆ ਗਿਆ ਹੈ ਜੋ ਆਪਣੇ ਮਾਲਕ ਪਰਮਾਤਮਾ ਦੀ ਸੱਤਾ ਅਤੇ ਸ਼ਕਤੀ ਅਧੀਨ ਹਨ। ਡੰਡੇ। ਕੁਰਾਨ ਵਿੱਚ ਪਰਮਾਤਮਾ ਨੂੰ ਅਲ-ਕਾਦਿਰ, ਅਲ-ਕਦੀਰ ਅਤੇ ਅਲ-ਖਾਲਿਕ ਵਰਗੇ ਗੁਣਾਂ ਨਾਲ ਸੰਬੋਧਨ ਕੀਤਾ ਗਿਆ ਹੈ। ਡੰਡੇ। ਗੁਰੂ ਨਾਨਕ ਦੇਵ ਜੀ ਨੇ ਕੁਦਰਤ ਪਦ ਕੁਰਾਨ ਵਿੱਚ ਆਏ ਪਰਮਾਤਮਾ ਦੇ ਦੋਵੇਂ ਗੁਣਾਂ ਅਲ-ਕਾਦਿਰ, ਅਲ-ਖਾਲਿਕ ਦੇ ਰੂਪ ਵਿੱਚ ਵਰਤਿਆ ਹੈ। ਡੰਡੇ। ਗੁਰੂ ਨਾਨਕ ਦੇਵ ਜੀ ਨੇ ਪਰਮਾਤਮਾ ਦੀ ਸ਼ਕਤੀ ਦਰਸਾਉਣ ਲਈ ਕੁਦਰਤ ਪਦ ਵਰਤਿਆ ਹੈ। ਕੁਦਰਤ ਨੂੰ ਸੰਭਾਵਿਤ ਤੌਰ ਤੇ ਪ੍ਰਕਿਰਤੀ ਦੇ ਬਰਾਬਰ ਰੱਖ ਕੇ ਵੇਖਣ ਦੀ ਵੀ ਲੋੜ ਹੈ। ਡੰਡੇ। ਭਾਰਤੀ ਦਰਸ਼ਨ ਵਿੱਚ ਪ੍ਰਕਿਰਤੀ ਪੁਰਸ਼ ਦੀ ਤਰ੍ਹਾਂ ਅਨਾਦਿ ਮੰਨੀ ਗਈ ਹੈ। ਗੁਰੂ ਨਾਨਕ ਦੇਵ ਜੀ ਦੀ ਸ਼ਬਦਾਵਲੀ ਵਿੱਚ ਫਾਰਸੀ ਅਰਬੀ ਸਰੋਤਾਂ ਦੀ ਭਾਸ਼ਾ ਦੀ ਖੁੱਲ੍ਹੀ ਵਰਤੋਂ ਕੀਤੀ ਗਈ ਹੈ, ਕਿਉਂਕਿ ਇਹ ਆਮ ਲੋਕਾਂ ਵਿੱਚ ਪ੍ਰਚਲਿਤ ਸੀ। ਡੰਡੀ। ਪੈਰਾ। ਇਸ ਭਾਸ਼ਾਈ ਵਰਤੋਂ ਨੂੰ ਓਨਾ ਹੀ ਸਹਿਣਸ਼ੀਲਤਾ ਦੀ ਭਾਵਨਾ ਵਜੋਂ ਵੀ ਵੇਖਿਆ ਜਾ ਸਕਦਾ ਹੈ। ਡੰਡੀ। ਸਾਹਿਬ, ਪੀਰ, ਮੀਰ ਅਤੇ ਖਸਮ ਵਰਗੀਆਂ ਉਦਾਹਰਣਾਂ ਆਮ ਵੇਖੀਆਂ ਜਾ ਸਕਦੀਆਂ ਹਨ। ਡੰਡੀ। ਗੁਰੂ ਨਾਨਕ ਦੇਵ ਜੀ ਦੀ ਵਿਚਾਰਧਾਰਾ ਇੱਕ ਪਰਮ ਪੁਰਖ ਨੂੰ ਜਗਤ ਦਾ ਆਧਾਰ ਮੰਨ ਕੇ ਪੇਸ਼ ਕੀਤੀ ਗਈ ਹੈ। ਡੰਡੀ।
ਗੁਰੂ ਜੀ ਸਾਂਖ ਕਾਰਿਕਾ ਦੇ ਪੁਰਸ਼ ਅਤੇ ਪ੍ਰਕਿਰਤੀ ਦੀ ਦਵੈਤ ਨੂੰ ਪ੍ਰਵਾਨ ਨਹੀਂ ਕਰਦੇ। ਸਾਂਖ ਪ੍ਰਣਾਲੀ ਆਤਮ ਅਤੇ ਅਨਾਤਮ ਜਾਂ ਮਨ ਅਤੇ ਪਦਾਰਥ ਜਾਂ ਜੀਵਨ ਅਤੇ ਪ੍ਰਕਿਰਤੀ ਦੇ ਦਵੈਤ ਦੀ ਅਨੁਸਾਰੀ ਹੈ। ਗੁਰੂ ਜੀ ਦੀ ਦਾਰਸ਼ਨਿਕ ਵਿਚਾਰਧਾਰਾ ਵਿੱਚ ਜਗਤ ਦਾ ਇੱਕ ਕਰਤਾ ਹੈ ਅਤੇ ਕੁਦਰਤ ਵਿੱਚ ਜੋ ਕੁਝ ਵੀ ਰਚਿਆ ਗਿਆ ਹੈ, ਉਸ ਦੀ ਅਕਾਲ ਪੁਰਖ ਤੋਂ ਵੱਖ ਕੋਈ ਹੋਰ ਸੁਤੰਤਰ ਹੋਂਦ ਨਹੀਂ ਹੈ। ਨਾ ਹੀ ਵੈਦਿਕ ਪੁਰਸ਼ ਅਤੇ ਨਾ ਹੀ ਸਾਂਖ ਦਾ ਪੁਰਸ਼ ਇਸ।